ਸਭ ਤੋਂ ਪਹਿਲਾਂ ਸਾਰੇ ਹੀ ਭਾਰਤ ਵਾਸੀਆਂ ਨੂੰ ਜੈ ਹਿੰਦ। ਮੈਂ Suresh Goyal, ਸਕੱਤਰ, ਜ਼ਿਲ੍ਹਾ ਸਿਹਤ ਅਥਾਰਟੀ Bathinda, ਸਾਰੇ ਹੀ ਦਰਸ਼ਕਾਂ ਨੂੰ ਅੱਜ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜੋ ਅਸੀਂ ਕੌਮੀ ਲੋਕ ਅਦਾਲਤਾਂ ਹਰ ਸਾਲ, ਸਾਲ ਦੇ ਵਿੱਚ ਜਿਵੇਂ ਕਿ ਚਾਰ ਅਦਾਲਤਾਂ ਲੱਗਦੀਆਂ ਹਨ ਔਰ ਇਸ ਵਾਰ ਅਸੀਂ ਦੂਸਰੀ ਕੌਮੀ ਅਦਾਲਤ ਇਸ ਸਾਲ ਦੀ ਲਗਾ ਰਹੇ ਹਾਂ, ਜਿਸ ਦੇ ਵਿੱਚ ਅਸੀਂ 18 ਬੈਂਚ ਕੰਸਟੀਟਿਊਟ ਕੀਤੇ ਨੇ ਔਰ ਬਹੁਤੇ ਐਸੇ ਕੇਸਿਸ ਨੇ ਜਿਹੜੇ ਲੰਬੇ ਸਮੇਂ ਤੋਂ ਪੈਂਡਿੰਗ ਸੀਗੇ ਔਰ ਸਾਨੂੰ ਆਸ ਹੈ ਵੀ ਉਹਨਾਂ ਦਾ ਫੈਸਲਾ ਇੱਕ ਸੱਚੇ ਢੰਗ ਨਾਲ ਕਰਕੇ ਤਾਂ ਕਿ ਲੋਕਾਂ ਨੂੰ ਬਹੁਤ ਜਲਦੀ ਇਨਸਾਫ ਮਿਲ ਸਕੇ, ਉਹਦੇ ਅਸੀਂ ਜਿਹੜੇ ਯਤਨ ਕਰਦੇ ਹਾਂ, ਉਹਨਾਂ ਯਤਨਾਂ ਵਿੱਚੋਂ ਅੱਜ ਅਸੀਂ ਕੁੱਲ 14,000 ਕੇਸਾਂ ਦੀ ਅਸੀਂ ਜੋ ਇੱਕ ਕੇਸਾਂ ਨੂੰ ਫਾਈਂਡ ਆਊਟ ਕੀਤਾ ਹੈ, ਜਿਹੜੇ ਕਿ ਅਸੀਂ ਲੋਕ ਅਦਾਲਤ ਵਿੱਚ ਸੁਣਨ ਜਾ ਰਹੇ ਹਾਂ। ਔਰ ਸਾਨੂੰ ਆਸ ਹੈ, ਜਿਵੇਂ ਕਿ ਅਸੀਂ ਪਿਛਲੇ ਸਾਲਾਂ ਤੋਂ ਵੀ ਇਹ ਦੇਖ ਰਹੇ ਹਾਂ ਵੀ ਜ਼ਿਲ੍ਹਾ Bathinda ਵੱਲੋਂ ਬਹੁਤ ਹੀ ਲੋਕਾਂ ਵੱਲੋਂ ਉਤਸ਼ਾਹ ਨਾਲ ਇਹਨਾਂ ਕੇਸਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਔਰ ਆਪਣੇ ਫੈਸਲੇ ਕਰਾਉਂਦੇ ਨੇ। ਸੋ ਇਸ ਵਾਰ ਵੀ ਸਾਨੂੰ ਉਮੀਦ ਹੈ ਵੀ 14,000 ਜਿਹੜੇ ਅਸੀਂ ਕੇਸ ਰੱਖੇ ਨੇ, ਇਹਨਾਂ ਵਿੱਚੋਂ ਕਾਫੀ ਕੇਸਾਂ ਦਾ ਜਿਹੜਾ ਹੈ ਅਸੀਂ ਫੈਸਲਾ ਕਰ ਸਕਾਂਗੇ। ਔਰ ਸਾਨੂੰ ਇਹ ਵੀ ਆਸ ਹੈ, ਜੋ ਕੇਸ ਇਸ ਅਦਾਲਤ ਵਿੱਚ ਪੈਂਡਿੰਗ ਰਹਿ ਜਾਣਗੇ ਜਾਂ ਜਿਨ੍ਹਾਂ ਨੂੰ ਸਾਨੂੰ ਲੱਗਦਾ ਵੀ ਇਹਨਾਂ 'ਚ ਹੋਰ ਸਮਾਂ ਚਾਹੀਦਾ ਹੈ, ਤਾਂ ਆਉਣ ਵਾਲੇ 14/9 ਨੂੰ ਇੱਕ ਤੀਸਰੀ ਲੋਕ ਅਦਾਲਤ ਲੱਗੇਗੀ। ਸੋ ਇਹਨਾਂ ਕੇਸਾਂ ਦਾ ਜਿਹੜਾ ਅਸੀਂ ਨਿਪਟਾਰਾ ਕਰਨ ਵਾਸਤੇ ਤਿਆਰ ਹਾਂ। 18 ਕੋਰਟਾਂ ਜਿਹੜੀਆਂ ਵਿਸ਼ੇਸ਼ ਅਸੀਂ ਗਠਨ ਕੀਤੀਆਂ ਨੇ, ਜਿਹਦੇ ਵਿੱਚੋਂ ਅਸੀਂ ਜ਼ਿਲ੍ਹਾ ਲੈਵਲ ਤੇ ਤੇ ਸਬ ਡਿਵੀਜ਼ਨ ਲੈਵਲ ਤੇ ਗਠਨ ਕੀਤੀਆਂ ਨੇ। ਮੋਸਟਲੀ ਅਸੀਂ ਕੇਸਿਸ ਵਿੱਚ ਫੈਮਿਲੀ ਮੈਟਰਸ, ਟ੍ਰੈਫਿਕ ਨਾਲ ਸੰਬੰਧਿਤ ਮੈਟਰਸ, ਆਪਸੀ ਲੜਾਈ ਝਗੜੇ ਜਾਂ ਪ੍ਰਾਪਰਟੀ ਸੰਬੰਧੀ, ਇਹ ਸਾਰਿਆਂ ਦਾ ਕੇਸਾਂ ਦਾ ਅਸੀਂ ਜਿਹੜਾ ਅੱਜ ਰੱਖੇ ਨੇ। ਔਰ ਸਾਨੂੰ ਆਸ ਹੈ ਵੀ ਜਿਵੇਂ ਲੋਕਾਂ ਦਾ ਉਤਸ਼ਾਹ ਹੈ ਜਾਂ ਪਿਛਲੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਵੀ ਲੋਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਇਸ ਵਾਰ ਵੀ ਜਿਹੜਾ ਇਹ ਲੋਕ ਆਪਣਾ ਹਿੱਸਾ ਲੈਣਗੇ ਔਰ ਅਸੀਂ ਇਹਨਾਂ ਕੇਸਾਂ ਨੂੰ ਖਤਮ ਕਰਨ ਵਾਸਤੇ ਵਚਨਬੱਧ ਹਾਂ। ਕੁਝ ਕਾਨੂੰਨੀ ਸਾਨੂੰ ਪ੍ਰਕਿਰਿਆ ਕਰਨੀਆਂ ਪੈਂਦੀਆਂ ਨੇ। ਜਿਹੜੇ ਲੋਕ ਇਹ ਸੋਚਦੇ ਨੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਦਾ ਫੈਸਲੇ ਕਰਾਉਂਦੇ ਨੇ, ਖਾਸ ਕਰਕੇ ਮੈਟਰੀਮੋਨੀਅਲ ਤਲਾਕ ਕਰਾ ਦਿੰਦੇ ਨੇ, ਇਹਨਾਂ ਨੂੰ ਸਾਡੇ ਵੱਲੋਂ ਕੋਈ ਕਾਨੂੰਨੀ ਵੈਧਤਾ ਨਹੀਂ ਹੈ। ਇਹਨਾਂ ਕੋਰਟਾਂ ਦਾ ਇਹਨਾਂ ਨੂੰ ਕਦੇ ਵੀ ਡਿਸਪਿਊਟ ਜਿਹੜਾ ਇਹਨਾਂ ਦਾ ਕੀਤਾ ਜਾ ਸਕਦਾ ਹੈ। ਸੋ ਅਸੀਂ ਸਾਰੇ ਹੀ ਲੋਕਾਂ ਨੂੰ, ਜਿਹੜੇ ਕਿ ਲੋਕ ਇਸ ਕੰਮ 'ਚ ਲੱਗੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਉਹ ਆਪਣਾ ਮੈਟਰ ਜਿਹੜਾ ਹੈ ਉਹ ਲੋਕ ਇੱਕ ਕੋਰਟਾਂ ਵਿੱਚ ਲੈ ਕੇ ਆਉਣ, ਤਾਂ ਕਿ ਅਸੀਂ ਜਿਹੜਾ ਇੱਕ ਕਾਨੂੰਨੀ ਤੌਰ ਤੇ ਜਿਹੜਾ ਇਹ ਇਸਦਾ ਫੈਸਲਾ ਕਰ ਸਕੀਏ। ਜਦੋਂ ਇੱਕ ਵਾਰ ਕਾਨੂੰਨੀ ਤੌਰ ਤੇ ਫੈਸਲਾ ਹੋ ਜਾਂਦਾ ਹੈ, ਇਸ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੁੰਦੀ। ਸੋ ਇਹਨਾਂ ਜਿਹੜੇ ਪਿੰਡਾਂ ਦੇ ਵਿੱਚ ਫੈਸਲੇ ਹੋ ਰਹੇ ਨੇ, ਇਹ ਕਾਨੂੰਨੀ ਤੌਰ ਤੇ ਇਹਨਾਂ ਨੂੰ ਅਸੀਂ ਮਾਨਤਾ ਨਹੀਂ ਦਿੰਦੇ। ਜਿਵੇਂ ਕਿ ਅਸੀਂ ਦੱਸਿਆ ਹੈ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਸੈਮੀਨਾਰ ਕਰਦੇ ਹਾਂ, ਲੋਕਾਂ ਨੂੰ ਅਵੇਅਰ ਕਰਦੇ ਹਾਂ। ਸਾਡੇ ਹਰੇਕ ਸਕੂਲ ਦੇ ਵਿੱਚ, ਹਰੇਕ ਜਿਹੜੇ ਪੰਚਾਇਤਾਂ ਦੇ ਵਿੱਚ ਸਾਡੇ PLB ਹੁੰਦੇ ਨੇ, ਉਹ ਲੋਕਾਂ ਨੂੰ ਇਸ ਗੱਲ 'ਚ ਅਵੇਅਰ ਕਰਦੇ ਨੇ। ਜੇ ਕੋਈ ਤੁਹਾਡੇ ਧਿਆਨ ਦੇ ਵਿੱਚ ਜਾਂ ਕਿਸੇ ਵੀ ਬੰਦੇ ਦੇ ਧਿਆਨ 'ਚ ਆਉਂਦਾ ਹੈ, ਉਹ ਸਾਡੇ ਧਿਆਨ 'ਚ ਲਿਆਤਾ ਜਾਵੇ। ਜੇ ਉਹਨਾਂ ਦਾ ਕੋਈ ਸਮਝੌਤਾ ਹੋ ਵੀ ਗਿਆ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਦੁਬਾਰਾ ਕੋਰਟਾਂ ਦੇ ਵਿੱਚ ਲੈ ਜਾ ਕੇ ਉਹਨਾਂ ਦਾ ਜਿਹੜਾ ਫੈਸਲਾ ਕਾਨੂੰਨੀ ਤੌਰ ਤੇ ਕਰ ਦੇਵਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।